ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ IPS ਅਤੇ SSP Faridkot doctor Pragya Jain IPS ਵੱਲੋਂ ਸਾਨੂੰ ਸਖਤ ਹਦਾਇਤਾਂ ਨੇ ਵੀ ਜ਼ਿਲ੍ਹੇ ਅੰਦਰ ਕੋਈ ਵੀ ਨਸ਼ਾ ਤਸਕਰ ਜਾਂ ਲੁੱਟ ਖੋਹ ਕਰਨ ਵਾਲਾ ਆਪਰੇਟ ਨਹੀਂ ਕਰਨਾ ਚਾਹੀਦਾ। ਇਸੇ ਲੜੀ ਦੇ ਤਹਿਤ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸਾਡਾ ਚੱਲ ਰਿਹਾ, ਉਹਦੇ ਤਹਿਤ ਇੰਚਾਰਜ CIA inspector Maninder Singh ਦੀ ਨਿਗਰਾਨੀ ਹੇਠ ASI ਹਾਕਮ ਸਿੰਘ ਸਮੇਤ ਪੁਲਿਸ ਪਾਰਟੀ ਢਲਵਾਂ ਕਲਾਂ ਜਾ ਰਹੇ ਸੀ। ਜਿਹੜੇ ਢਲਵਾਂ ਦੇ ਬੰਦ ਘਰਾਟ ਪਏ ਨੇ, ਉੱਥੇ ਉਹਨਾਂ ਨੂੰ ਇੱਕ ਸ਼ੱਕੀ ਹਾਲਤ 'ਚ ਸਵਿਫਟ ਕਾਰ ਖੜ੍ਹੀ ਸੀ। ਜਦੋਂ ਉਹਦੀ ਸਰਚ ਕੀਤੀ, ਉਸ 'ਚ ਲਵਪ੍ਰੀਤ ਸਿੰਘ ਪੁੱਤਰ ਇਕਬਾਲ ਸਿੰਘ ਵਾਸੀ ਬੇੜ ਰਾਊਕੇ, ਜ਼ਿਲ੍ਹਾ ਮੋਗਾ, ਤੇ ਇਹਦੀ ਸਰਚ ਕਰਨ ਤੇ 132 ਗ੍ਰਾਮ ਹੈਰੋਇਨ ਜਿਹੜੀ ਬਰਾਮਦ ਹੋਈ, ਜਿਹਦੇ ਸਬੰਧ 'ਚ ਮੁਕੱਦਮਾ number 22/26 under section 21 B 6185 NDPS Act PS Sadar Kotkapura ਦਾ ਰਜਿਸਟਰ ਕੀਤਾ ਗਿਆ। ਜੋ ਲਈ ਪੁੱਛਗਿੱਛ ਕੀਤੀ ਤਾਂ ਇਹਦੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇ, ਤਿੰਨ NDPS ਦੇ ਤੇ ਇੱਕ IPC ਦਾ। ਇਹਨਾਂ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਾਂਗੇ। ਬੈਕਵਰਡ ਤੇ ਫਾਰਵਰਡ ਲਿੰਕ ਖੰਗਾਲੇ ਜਾਣਗੇ।